ਭੈਣਾਂ ਭਰਾਵਾਂ ਨੂੰ, ਮੈਂ ਤੁਹਾਡਾ ਪੰਡਿਤ ਲੱਕੀ, ਪੰਡਿਤ ਲਾਟਰੀ ਏਜੰਸੀ Amargarh ਵਾਲਾ। ਵੀਰੇ, ਤੁਹਾਨੂੰ ਪਤਾ ਵੀ ਆਪਾਂ ਕੋਈ ਪ੍ਰਮੋਸ਼ਨ ਦਾ ਕੰਮ ਤਾਂ ਕਰਦੇ ਹੈ ਨਹੀਂ, ਹੈ ਨਾ, ਜਿਹੜੀ ਮੇਨ ਗੱਲ ਆ। ਵੀਰੇ, ਮੈਂ ਅੱਜ ਲੁਧਿਆਣੇ ਆ, ਮੈਂ ਕਿਉਂਕਿ ਸ਼ਨੀਵਾਰ ਨੂੰ ਲੁਧਿਆਣੇ ਆਉਣਾ ਹੁੰਦਾ, ਤੁਹਾਨੂੰ ਸਾਰਿਆਂ ਨੂੰ ਪਤਾ। ਅੱਜ ਨਾ ਮੈਂ ਇੱਥੇ ਇੱਕ ਬੰਦਾ ਦੇਖਿਆ ਜਾਂਦੇ ਤੇ ਰੇਹੜੀ ਤੇ ਨੇ ਕਿਹਾ, ਬਾਈ ਕੀ ਨਾਮ ਆਪਣਾ? ਐਸਕੇ ਐਸਕੇ ਬੜਾ ਪਾਓ।
ਬੜਾ ਪਾਓ।
ਪਹਿਲਾਂ ਇਹ ਦੇਖਿਆ ਵੀ ਬੜਾ ਪਾਓ ਕੀ ਆ, ਖਾ ਕੋ ਖਾਧਾ ਨਹੀਂ ਕਦੇ ਆਪਾਂ, ਜਾਂ ਨਾਰਮਲ ਜਿਹੇ ਪਿੰਡਾਂ ਵਾਲੇ ਬੰਦੇ ਆ ਨਾ। ਪਰ ਇਹ ਬੰਦੇ ਕੋਲ ਆ ਕੇ ਇੱਕ ਚੀਜ਼ ਮੈਂ ਨੋਟ ਕਰੀ ਆ, ਇਹਨੂੰ ਮੋਹ ਮਾਇਆ ਨਾਲ ਕੋਈ ਪਿਆਰ ਨਹੀਂ ਹੈਗਾ। ਇਹ ਕਹਿੰਦਾ ਬੰਦਾ ਰੱਜ ਕੇ ਆ ਵੀ 20 ਰੁਪਏ 'ਚ ਬੰਦਾ ਰਜਾ ਨਾ।
ਹਾਂਜੀ, ਹਾਂਜੀ।
ਕੋਈ ਵੀ ਆਈਟਮ ਲੈਣੀ ਹੋ, ਕਿੰਨੇ ਦੀ ਆ?
10।
ਉੱਚੀ ਬੋਲ ਮਾੜਾ, ਦੱਸ ਉਧਰ ਲੋਕਾਂ ਨੂੰ।
10 ਰੁਪਏ, 20 ਰੁਪਏ, ਕੋਈ ਵੀ ਆਈਟਮ ਹੈ ਤੁਸੀਂ।
ਮੰਨ ਲੈ ਟਿੱਕੀ ਹੈ, ਟਿੱਕੀ ਕਿੰਨੇ ਦੀ ਆ?
10 ਰੁਪਏ ਦੀ।
ਬ੍ਰੈਡ ਕਿੰਨੇ ਦਾ?
10 ਰੁਪਏ ਦਾ।
ਬੜਾ ਪਾਓ?
ਬੜਾ ਪਾਓ 20 ਰੁਪਏ ਤੋਂ ਸਟਾਰਟ ਹੈ ਜੀ, 20 ਰੁਪਏ, 30 ਰੁਪਏ।
ਹਾਂ, ਹੋਰ ਬ੍ਰੈਡ, ਕੋਈ ਸਮੋਸਾ?
ਹੋਰ ਆਪਣੇ ਕੋਲ ਹੁੰਦੀ ਹੈ ਆਲੂ ਦੀ ਟਿੱਕੀ, ਠੀਕ ਹੈ ਜੀ, ਗੋਭੀ ਮੇਥੀ ਦੀ ਟਿੱਕੀ ਹੁੰਦੀ ਹੈ ਤੇ ਹੌਟ ਡੌਗ ਹੁੰਦਾ।
ਹਾਂ, ਅੱਛਾ, ਸਾਰੇ ਦਾ ਬੰਦੇ ਨੂੰ ਕਿੰਨੇ ਚਿਰ ਜਾ ਦੇਗਾ?
ਹਾਂਜੀ, 20 ਰੁਪਏ ਦੇ ਵਿੱਚ ਬੰਦੇ ਮਿਲ ਜਾ।
ਵਧੀਆ ਸਾਫ ਸੁਥਰਾ ਸਮਾਨ ਆ ਨਾ।
ਹਾਂਜੀ, ਹਾਂਜੀ।
ਤੇ ਮੇਰੀ ਬੇਨਤੀ ਸਾਰਿਆਂ ਨੂੰ ਇਹ ਵੀ ਜਿੰਨੀ ਮੇਰੀ ਫੈਨ ਫੋਲੋਇੰਗ ਹੈ, ਜਿੰਨੇ ਵੀ ਲੋਕ ਮੈਨੂੰ ਪਿਆਰ ਕਰਦੇ ਨੇ, ਜਦ ਵੀ ਤੁਸੀਂ ਲੁਧਿਆਣੇ ਆਉਣੇ ਹੋ ਜਾਂ ਮੇਰੇ ਕੋਲ ਸ਼ਨੀਵਾਰ ਨੂੰ ਆਉਣੇ ਹੋ, ਇਹ ਲੋਕੇਸ਼ਨ ਮੇਰੇ ਗਿੱਲ ਚੌਂਕ
ਹਾਂਜੀ, Gill Road, cycle market.
Cycle market ਦੇ ਵਿੱਚ ਆ ਜਾਇਓ। ਕੈ ਵਜੇ ਆਇਆ ਨਾ ਤੁਰੇ?
ਮੈਂ 12 ਵਜੇ ਤੋਂ ਲੈ ਕੇ ਰਾਤ ਦੇ 9 ਵਜੇ ਤੱਕ ਟਾਈਮਿੰਗ ਹੈ ਜੀ।
ਇਹ 12 ਵਜੇ ਬਾਈ ਉਰੇ ਆਪਣੀ ਦੁਕਾਨ ਲਾ ਲੈਂਦਾ ਤੇ 9 ਵਜੇ ਤੱਕ ਇਹਦਾ ਟਾਈਮ ਆ। ਜਿਹੜੇ ਵੀ ਇਹਨੂੰ ਵੀ ਭੁੱਖ ਲੱਗੀ ਆ, ਸਿਰਫ 20 ਰੁਪਏ, 10 ਰੁਪਏ ਦੀ ਆਈਟਮ ਆ ਟਿੱਕੀ। ਦਿਖਾ ਦੇਣਾ ਤੁਹਾਨੂੰ ਚੱਕ ਕੇ, ਕਿੱਥੇ ਆ ਬਈ ਦਹੀਂ ਟਿੱਕੀ ਆ? 10 ਰੁਪਏ ਟਿੱਕੀ ਆ, ਸਾਫ ਸੁਥਰੀ। ਕਾਹਦੀ? ਗੋਭੀ ਦੇ।
ਗੋਭੀ ਦੀ।
ਤੁਸੀਂ ਇਹੀ ਕਿਤੇ ਜਾ ਕੇ ਖਾਵੋਗੇ ਨਾ ਬਾਈ, ਤੁਹਾਨੂੰ 30-35 ਰੁਪਏ ਦੀ ਟਿੱਕੀ ਮਿਲੂਗੀ, ਇਹ ਗਰੰਟੀ ਆ। ਹੈਗੀ ਕਿ ਨਹੀਂ ਇਹ ਗੱਲ?
ਹਾਂਜੀ, ਆਹ ਵੜਾ ਪਾਓ ਹੈ, ਇਹ 20 ਰੁਪਏ ਦਾ ਜੀ।
ਇਹ ਕਿੰਨੇ ਦਾ? ਇਹ 20 ਰੁਪਏ ਦਾ। ਲਓ ਭਾਈ ਵੜਾ ਪਾਓ, ਵਧੀਆ ਬਣਿਆ, ਦੇਖਾ ਖਾ ਕੇ ਟੇਸਟੀ।
ਉਹ
ਤੇ ਚਟਨੀ ਵੀ ਪਾਉਣੀ ਪੈਂਦੀ ਕਈ,
ਅੱਛਾ, ਹਾਂਜੀ, ਚਟਨੀ ਪਾ ਦਿੰਦੇ।
ਬਾਕੀ ਟੇਸਟ ਚੈੱਕ ਕਰਦੇ ਆ। ਓਕੇ ਆ, ਥੋੜੀ ਵਾਲੀ ਉਹ ਬਾਈ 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 ਮੇਰੀ ਬੇਨਤੀ ਹੈ ਵੀ ਦੇਖੋ, ਸਪੋਰਟ ਕਰੋ, ਇੱਕ ਗਰੀਬ ਬੰਦਾ ਆਪਣਾ ਕੰਮ ਕਰ ਰਿਹਾ, ਮਿਹਨਤ ਕਰ ਰਿਹਾ ਇੱਧਰ ਰਹਿ ਕੇ, ਇਹਨੂੰ ਸਪੋਰਟ ਕਰੋ। ਜਦ ਵੀ ਤੁਸੀਂ ਆਉਣੇ ਇੱਧਰ ਲੁਧਿਆਣੇ ਸਾਈਕਲ ਮਾਰਕੀਟ ਦੇ ਗਿੱਲ ਚੌਕ ਰੋਡ ਦੇ ਉੱਤੇ, ਤਾਂ ਇਹਦੀ 12 ਵਜੇ ਰੇਹੜੀ ਲੱਗੀ ਹੁੰਦੀ ਹੈ, ਐਸਕੇ ਵੜਾ ਪਾਓ।
ਵੜਾ ਪਾਓ।
ਤੇ ਇਹਨੂੰ 10-20 ਰੁਪਏ ਦਾ ਤੁਸੀਂ ਸੌਦਾ ਜ਼ਰੂਰ ਲੈਣਾ ਤੇ ਵੀਡੀਓ ਨੂੰ ਸ਼ੇਅਰ ਕਰਨਾ, ਠੀਕ ਹੈ ਬਾਈ? ਤੂੰ ਬਾਕੀ ਕਹਿਣਾ ਜਿਹੜਾ ਕਹਿ ਦੇ ਲੋਕਾਂ ਨੂੰ।
ਮੈਂ ਆਪਣੀ ਆਡੀਅੰਸ ਨੂੰ ਇਹੀ ਕਹਿਣਾ ਚਾਹੁੰਦਾ ਵਾਂ ਕਿ ਮੇਰੇ ਕੋਲ ਆਉਣ, ਇੱਕ ਵਾਰ ਟੇਸਟ ਕਰਨ ਮੇਰੀਆਂ ਆਈਟਮਾਂ ਤੇ ਫਿਰ ਆਪੇ ਦੁਬਾਰਾ ਆਊਗੇ।
ਤਾਜ਼ੀ ਆਈਟਮ ਇੱਕ ਵਾਰ ਰੇਹੜੀ ਮੌਕਾ ਦੇ ਦੇਣ, ਇੱਕ ਵਾਰ ਇਹਦੇ ਕੋਲ ਆ ਕੇ ਜ਼ਰੂਰ ਜਾਣਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਇਹਦੀ ਹੈਲਪ ਹੋ ਸਕੇ।
ਹਾਂਜੀ।
ਹੈਂਡੀਕੈਪਟ ਹੈ ਬੰਦਾ, ਹੈਂਡੀਕੈਪਟ ਹੈ ਨਾ,
ਹਾਂਜੀ, ਪੈਰ 'ਚ ਪ੍ਰੋਬਲਮ ਹੋ ਗਈ।
ਹੈਂਡੀਕੈਪਟ ਹੈ, ਪੈਰ 'ਚ ਪ੍ਰੋਬਲਮ ਆ, ਫਿਰ ਵੀ ਬੰਦਾ ਆਪਦੀ ਮਿਹਨਤ ਕਰ ਰਿਹਾ, ਕੋਈ ਮੰਗ ਕੇ ਨਹੀਂ ਕਰ ਰਿਹਾ। ਤੇ ਤੁਹਾਡੀ ਸਪੋਰਟ ਬਣਦੀ ਹੈ ਵੀ ਜਦ ਵੀ ਤੁਸੀਂ ਆਓ, ਇਹਨੂੰ 10-20 ਰੁਪਏ ਦੀ ਆਈਟਮ ਟਿੱਕੀ ਵੜਾ ਪਾਓ ਜ਼ਰੂਰ ਖਾ ਕੇ ਜਾਇਓ, ਸਾਈਕਲ ਮਾਰਕੀਟ ਲੁਧਿਆਣਾ। ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ ਦਾ।